ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ। ਸ਼ਹੀਦੀ ਦਿਹਾੜਿਆਂ ਕੋਟੀ ਕੋਟ ਪ੍ਰਣਾਮ ਗੁਰੂਆਂ ਨੂੰ ਜੀ, ਜਿਨ੍ਹਾਂ ਨੇ ਇੰਨੀ ਤਕੜੀ ਸ਼ਹੀਦੀ ਦੇ ਕੇ ਸਾਨੂੰ ਜਨਜੀਵਨ ਬਖਸ਼ਿਆ ਜੀ। ਸਾਰਾ ਪਰਿਵਾਰ ਵਾਰਤਾ, ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣੇ ਗਏ। ਇੰਨੀ ਠੰਡ ਦੇ ਵਿੱਚ ਕਿੱਦਾਂ ਰਹੇ ਜੀ, ਵੇਖ ਸਕਦੇ ਹੋ ਤੁਸੀਂ। ਅਸੀਂ ਮਾੜੀ ਜਿਹੀ ਠੰਡ ਹੁੰਦੀ ਆ ਤੇ ਰਜਾਈ ਲੈ ਲਓ ਜੀ, ਕੋਟੀ ਪਾ ਲਓ, ਕੋਟ ਪਾ ਲਓ, ਜੈਕਟ ਪਾ ਲਓ। ਤੇ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ, ਠੰਡੀਆਂ ਹਵਾਵਾਂ ਚੱਲਦੀਆਂ ਸੀਗੀਆਂ। ਕਿੱਦਾਂ ਉਹਨਾਂ ਨੇ ਰਾਤਾਂ ਕੱਟੀਆਂ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟ ਪ੍ਰਣਾਮ ਜੀ। ਸ਼ਹੀਦੀ ਦਿਹਾੜਿਆਂ ਦੇ ਵਿੱਚ ਗੁਰੂ ਘਰ ਜਾਓ, ਪਾਠ ਕਰੋ, ਆਪਣੇ ਬੱਚਿਆਂ ਨੂੰ ਗੁਰੂਆਂ ਬਾਰੇ ਦੱਸੋ, ਕਿੱਦਾਂ ਇਹਨਾਂ ਸ਼ਹਾਦਤ ਦਿੱਤੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।